ਪਾਵਰਕੌਮ ਦੀ ਗੰਦੀ ਮੈਨੇਜਮੈਂਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮਜ਼ਦੂਰ ਮੁਲਾਜ਼ਮ ਕਿਸਾਨ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੰਗਾਂ ਨਾ ਮੰਨਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਨੀਆਂ ਮੰਗਾਂ।
ਮੈਂ Gurtirath Singh JE, Deputy General Secretary, Employees Federation, Punjab ਰਾਜ ਬਿਜਲੀ ਬੋਰਡ। ਤੇ ਜਿਹੜਾ ਸਾਡਾ ਇਹ ਸਮੂਹਕ ਛੁੱਟੀ ਤੇ ਜਾਣ ਦਾ ਕਾਰਨ ਹੈ, ਇਹਦੇ ਵਿੱਚ ਸਾਡਾ ਜੁਆਇੰਟ ਫੋਰਮ ਬਹੁਤ ਸਾਰੀਆਂ ਜਥੇਬੰਦੀਆਂ ਨਾਲ ਮਿਲ ਕੇ ਬਣਿਆ ਹੋਇਆ ਹੈ ਤੇ ਏਕਤਾ ਮੰਚ ਹੈ, ਉਹਨਾਂ ਦਾ ਵੀ ਆਪਣੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਜਿਹੜੀਆਂ ਨੁਮਾਇੰਦਗੀ ਕਰਦੇ ਨੇ ਤੇ ਜੂਨੀਅਰ ਇੰਜੀਨੀਅਰ ਐਸੋਸੀਏਸ਼ਨ ਦੇ ਸਾਡੇ ਸਾਥੀ ਖੜੇ ਨੇ। ਇਹਨਾਂ ਨੇ ਵੀ ਮਤਲਬ ਇਹ ਸਮੂਹਕ ਛੁੱਟੀ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਕਿਉਂਕਿ ਜਿਹੜੀਆਂ ਸਰਕਾਰਾਂ ਨੇ, ਮਾਨਯੋਗ ਬਿਜਲੀ ਮੰਤਰੀ ਡੀਟੀਓ ਸਾਹਿਬ ਹਰਭਜਨ ਸਿੰਘ ਜੀ ਡੀਟੀਓ ਸਾਹਿਬ, ਉਹਨਾਂ ਦੇ ਨਾਲ ਸਾਡੀ ਦੋ ਵਾਰੀ ਮੀਟਿੰਗ ਹੋ ਚੁੱਕੀ ਹੈ ਤੇ ਮੀਟਿੰਗ ਦੇ ਅੰਦਰ ਜਿਹੜੇ ਉਹ ਬਿਨਾਂ ਲਾਰਿਆਂ ਤੋਂ ਸਿਵਾਏ ਹੋਰ ਕੁਝ ਨਹੀਂ ਦਿੱਤਾ ਜਾ ਰਿਹਾ। ਅੱਜ ਤੁਸੀਂ ਦੇਖ ਰਹੇ ਹੋ ਸਾਰੇ ਮਤਲਬ ਦਫ਼ਤਰ ਤੁਸੀਂ ਜਾ ਕੇ ਦੇਖ ਕੇ ਆਓ, ਸਾਰੇ ਦਫ਼ਤਰ ਖਾਲੀ ਪਏ ਨੇ। ਪਬਲਿਕ ਹੈ ਜਿਹੜੀ ਉਹ ਹੈਰਾਨ ਹੋ ਰਹੀ ਹੈ। ਸਾਡਾ ਕੋਈ ਮਕਸਦ ਨਹੀਂ ਪਬਲਿਕ ਨੂੰ ਹੈਰਾਨ ਕਰਨਾ, ਸਾਡਾ ਤਾਂ ਮਕਸਦ ਹੈ ਵੀ ਸਗੋਂ ਇਹਨੇ ਪਬਲਿਕ ਨੂੰ ਵਧੀਆ ਤੇ ਸਾਡੇ ਖਪਤਕਾਰਾਂ ਨੂੰ ਵਧੀਆ ਤੋਂ ਵਧੀਆ ਸਪਲਾਈ ਦਿੱਤੀ ਜਾਵੇ, ਲੇਕਿਨ ਸਾਨੂੰ ਜਿਹੜਾ ਮਜਬੂਰ ਕਰ ਦਿੱਤਾ ਹੈ, ਜਿਹਦੇ ਕਰਕੇ ਅਸੀਂ ਜਿਹੜੇ ਸਮੂਹਕ ਛੁੱਟੀ ਦੇ ਉੱਤੇ ਸਾਰੀਆਂ ਇਹ ਐਸੋਸੀਏਸ਼ਨਾਂ ਵੱਲੋਂ ਅਸੀਂ ਸਮੂਹਕ ਛੁੱਟੀ ਤੇ ਗਏ ਹਾਂਗੇ, ਜਿਹਦੇ ਵਿੱਚ ਅਸੀਂ ਡਿਮਾਂਡ ਜਿਹੜੀ ਮੰਗ ਰਹੇ ਹਾਂਗੇ ਮੇਨ, ਜੋ ਸਾਡੇ ਕਿਸੇ ਬਿਜਲੀ ਕਰਮਚਾਰੀ ਦਾ ਹਾਦਸਾ ਹੋ ਜਾਂਦਾ, ਭਾਵੇਂ ਸੀਐਚਬੀ ਕੰਮ ਹੈ, ਭਾਵੇਂ ਕੰਟਰੈਕਟ ਤੇ ਕੰਮ ਹੈ, ਭਾਵੇਂ ਕੋਈ ਸਾਡਾ ਆਪਦਾ ਰੈਗੂਲਰ ਕਰਮਚਾਰੀ ਹੈ, ਜਦੋਂ ਵੀ ਉਹਦਾ ਕੋਈ ਐਕਸੀਡੈਂਟ ਵਾਪਰਦਾ ਹੈ ਤਾਂ ਉਹਨੂੰ ਪੰਜਾਬ ਸਰਕਾਰ ਹੈ ਘੱਟ ਤੋਂ ਘੱਟ ਕਰੋੜ ਰੁਪਈਆ ਉਹਨੂੰ ਮੁਆਵਜ਼ਾ ਦੇਵੇ ਤੇ ਨਾਲ ਦੇ ਉਹਦੇ ਪਰਿਵਾਰ ਨੂੰ ਸਰਕਾਰੀ ਨੌਕਰੀ ਦੇਵੇ ਤੇ ਨਾਲ ਦੀ ਨਾਲ ਉਹਨਾਂ ਜਿਹੜਾ ਜੇ ਕੋਈ ਕਈ ਵਾਰੀ ਸਾਥੀ ਸਾਡਾ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਨੇ ਤਾਂ ਉਹਦਾ ਜਿਹੜਾ ਕੈਸ਼ਲੈਸ, ਮਤਲਬ ਕੈਸ਼ਲੈਸ ਉਹਦਾ ਬਿਨਾਂ ਕਿਸੇ ਪੈਸੇ ਤੋਂ ਪਾਵਰਕਾਮ ਆਪਦੇ ਸਿਰ ਤੇ ਉਹਦਾ ਇਲਾਜ ਕਰਵਾਵੇ। ਜੋ ਬੰਦੇ ਦਾ ਹਾਦਸਾ ਵਾਪਰ ਜਾਂਦਾ, ਜੇਬ 'ਚ ਤਾਂ ਕੋਈ ਪੈਸਾ ਹੁੰਦਾ ਨਹੀਂ, ਉਦੋਂ ਕੀ ਹੁੰਦਾ ਹੈ, ਉਹਨੂੰ ਸਾਡੇ ਕਰਮਚਾਰੀ ਚੱਕ ਕੇ ਲੈ ਜਾਂਦੇ ਨੇ, ਲੱਖਾਂ ਰੁਪਈਆ ਉਹਦੇ ਤੇ ਲੱਗ ਜਾਂਦਾ, ਜਿਹਦੇ 'ਚ ਪਾਵਰਕਾਮ ਉਹਦੇ ਵਿੱਚ ਸਾਡਾ ਕੋਈ ਇਹਦੇ ਵਿੱਚ ਮਤਲਬ ਸਹਾਇਤਾ ਨਹੀਂ ਕਰ ਰਹੀ, ਸਗੋਂ ਹੋਰ ਕੋਈ ਚਾਰ ਸੀਟਾਂ ਜਾਂ ਕਿਸੇ ਨੇ ਹੋਰ ਮਤਲਬ ਹੋਰ ਕਿਸੇ ਗੱਲਾਂ 'ਚ ਪੈਂਦੇ ਆ, ਜਿਹਦੇ ਨਾਲ ਪਬਲਿਕ ਦੇ ਤੇ ਸਾਡੇ ਮੁਲਾਜ਼ਮਾਂ ਦੇ ਵਿੱਚ ਨਿਰਾਸ਼ਾ ਜਾਂਦੀ ਹੈ। ਜਿਹੜੇ ਜੁਆਇੰਟ ਫੋਰਮ ਦੇ ਤੇ ਏਕਤਾ ਮੰਚ ਤੇ ਜੂਨੀਅਰ ਇੰਜੀਨੀਅਰ ਵੱਲੋਂ ਜਿਹੜਾ ਸਾਡਾ ਥੜਾ ਬਣਾਇਆ ਹੋਇਆ ਹੈ ਤੇ ਜਿਹਦੇ ਵਿੱਚ ਅੱਜ ਹੋਰ ਵੀ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦਾ ਵੀ ਆਉਣ ਵਾਲੇ 5 ਦਿਨਾਂ ਲਈ ਜਿਹੜੀ ਸਮੂਹਕ ਛੁੱਟੀ ਹੈ, ਇਹ 13 ਤੋਂ ਲੈ ਕੇ 17 ਤਰੀਕ ਤੱਕ ਹੋਰ ਭਰੀ ਜਾਏਗੀ ਮੁਲਾਜ਼ਮਾਂ ਵੱਲੋਂ। ਜਿਹੜੀ ਸਾਡੇ ਸਮੂਹਕ ਛੁੱਟੀ ਤੇ ਜਿਹੜੇ ਮੁਲਾਜ਼ਮ ਪਹਿਲਾਂ ਨਾਲੋਂ ਵੀ ਵੱਡੀ ਗਿਣਤੀ 'ਚ ਜਾਣਗੇ, ਜਿਸ ਦੀ ਜ਼ਿੰਮੇਵਾਰੀ ਟੋਟਲ, ਜਿਹੜੇ ਕੋਈ ਹੋਰ ਸਿੱਟੇ ਨਿਕਲਦੇ ਆ, ਕੋਈ ਬਿਜਲੀ ਪ੍ਰਭਾਵਿਤ ਹੁੰਦੀ ਹੈ, ਇਹਦੀ ਟੋਟਲ ਜ਼ਿੰਮੇਵਾਰੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੀ ਹੋਵੇਗੀ ਜੀ। ਤੇ ਇਹਦੇ ਨਾਲ ਦੀ ਨਾਲ 30/9 ਤੋਂ 24 ਤੱਕ ਜਿਹੜਾ ਵਰਕ ਟੂਰ ਪਹਿਲਾਂ ਹੀ ਤਰ੍ਹਾਂ ਜਾਰੀ ਰਹੇਗਾ। ਜਦੋਂ ਦੁਬਾਰੇ ਛੁੱਟੀ ਤੋਂ ਅਸੀਂ ਆਉਂਦੇ ਹਾਂ, ਜੇ ਤੱਕ ਸਾਡੀਆਂ ਕੋਈ ਗੱਲਬਾਤ ਨਹੀਂ ਹੁੰਦੀ, ਤੇ ਫੀਲਡ ਦੇ ਅੰਦਰ ਬਿਜਲੀ ਮੰਤਰੀ ਸਮੇਤ ਜਿਹੜੀ ਸਾਡੀ ਪਾਵਰਕਾਮ ਦੀ ਮੈਨੇਜਮੈਂਟ ਹੈ, ਉਹਨਾਂ ਦੇ ਖਿਲਾਫ ਜਿਹੜੇ ਰੋਸ ਪ੍ਰਦਰਸ਼ਨ ਕਾਲੇ ਝੰਡਿਆਂ ਰਾਹੀਂ ਕੀਤੇ ਜਾਣਗੇ ਜੀ। ਇਹ ਜਿਹੜਾ ਪ੍ਰੋਗਰਾਮ ਅੱਜ ਸਾਡਾ ਦੁਬਾਰੇ ਤੈਅ ਹੋਇਆ, ਇਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਫੇਰ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਪ੍ਰੋਗਰਾਮ ਹੈ, ਇਹ ਹੋਰ 5 ਦਿਨ ਦੇ ਲਈ ਵੱਧ ਚੁੱਕਿਆ।
ਤੁਹਾਡੇ?
ਮੈਂ ਮਨਿੰਦਰ ਸਿੰਘ ਜੇਈ, ਸਰਕਲ ਆਗੂ, ਐਸੋਸੀਏਸ਼ਨ ਆਫ ਯੂਨੀਅਨ ਇੰਜੀਨੀਅਰ। ਅਸੀਂ ਇਹ ਪ੍ਰੋਟੈਸਟ ਕਰ ਰਹੇ ਹਾਂ, ਜਿਹੜੇ ਕਿ ਸਾਥੀ ਸਾਡੇ ਹਾਦਸੇ ਦਾ ਸ਼ਿਕਾਰ ਹੁੰਦੇ ਨੇ, ਉਹਨਾਂ ਨੂੰ 1 ਕਰੋੜ ਦਾ ਮੁਆਵਜ਼ਾ ਮਿਲੇ ਤੇ ਜਿਹੜੇ ਸਾਥੀ ਸਾਡੇ ਜ਼ਖਮੀ ਹੋ ਜਾਂਦੇ ਆ ਇਸ ਹਾਦਸਿਆਂ ਦੇ ਵਿੱਚ, ਉਹਨਾਂ ਨੂੰ ਕੈਸ਼ਲੈਸ ਪਾਲਿਸੀ ਦੇ ਵਿੱਚ ਪਾਇਆ ਜਾਵੇ, ਜਿਹੜਾ ਕਿ ਉਹਨਾਂ ਦਾ ਜਿਹੜਾ ਖਰਚਾ ਹੈ ਉਹ ਪੰਜਾਬ ਸਰਕਾਰ ਪਾਵਰ ਕਾਰਪੋਰੇਸ਼ਨ ਉਹ ਕਰੇ।
ਤੁਸੀਂ ਸਰ
ਤੇ ਜੇਕਰ ਇਹ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਅੱਗੇ ਲੈ ਕੇ ਜਾਵਾਂਗੇ। ਜੇ ਲੋੜ ਪਈ ਤਾਂ ਅਸੀਂ ਹੋਰ ਸਮੂਹਿਕ ਛੁੱਟੀ ਭਰਾਂਗੇ।
ਕੋਈ ਸਰਕਾਰ ਨਾਲ ਮੀਟਿੰਗ ਹੋਈ ਤੁਹਾਡੀ?
ਹਾਲੇ ਫਿਲਹਾਲ ਕੋਈ ਮੀਟਿੰਗ ਨਹੀਂ ਹੋਈ ਜੀ। ਬਾਕੀ ਦੇਖਦੇ ਹਾਂ ਜਿਵੇਂ ਵੀ ਹੁੰਦਾ, ਜੋ ਵੀ ਸਾਡਾ ਜਥੇਬੰਦੀਆਂ ਦਾ ਫੈਸਲਾ ਹੋਊਗਾ, ਉਹਨੂੰ ਅਸੀਂ ਤਨਦੇਹੀ ਨਾਲ ਲਾਗੂ ਕਰਾਂਗੇ।
ਮੈਂ ਰਮੇਸ਼ ਕੁਮਾਰ, ਸੰਗਰੂਰ ਸਰਕਲ ਦਾ ਸੈਕਟਰੀ ਆ ਫੈਡਰੇਸ਼ਨ ਏਟਕ ਦਾ। ਇਹ ਸਾਡੀ 3 ਦਿਨ ਦੀ ਸਮੂਹਕ ਛੁੱਟੀ ਤੇ ਗਏ ਹੋਏ ਸੀ। ਬਕਾਇਦਾ ਛੁੱਟੀਆਂ ਪਹਿਲਾਂ ਬੋਰਡ ਨੂੰ ਭਰ ਭਰ ਕੇ ਦਿੱਤੀਆਂ ਹੋਈਆਂ ਨੇ ਕਾਰਪੋਰੇਸ਼ਨ ਨੂੰ। ਤੇ ਜਿਹੜਾ ਇਹ ਸਫਲ ਹੋਣ ਦਾ ਸਾਨੂੰ ਐ ਲੱਗਦਾ ਵੀ ਅਸੀਂ 100% ਇਹਦੇ ਵਿੱਚ ਸਫਲ ਹਾਂ, ਕਿਉਂਕਿ ਟੋਟਲ ਮੁਲਾਜ਼ਮ ਸਾਡੇ ਇੱਕਾ ਦੁੱਕਾ ਜਿਹੜੀ ਕੋਈ ਥੋੜਾ ਜਿਹਾ ਛੱਡ ਕੇ 95% ਅਸੀਂ ਸਮੂਹਕ ਛੁੱਟੀ ਤੇ ਗਏ ਹੋਏ ਹਾਂ ਸਾਰੇ ਮੁਲਾਜ਼ਮ।